ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਮੈਂ ਆਪਣੇ ਸਭ ਤੋਂ ਪਸੰਦੀਦਾ ਸ਼ਹਿਰ ਤੇ ਮੇਰੇ ਅਕੋਰਡਿੰਗ ਮੋਸਟ ਲਿਵੇਬਲ ਸਿਟੀ, ਸਾਫ਼ ਸੁਥਰੀ, ਉਹਦੇ ਬਾਰੇ ਗੱਲ ਕਰੂੰਗਾ, ਚੰਡੀਗੜ੍ਹ ਸ਼ਹਿਰ ਬਾਰੇ। ਮੇਰਾ ਦੂਜਾ ਘਰ ਤੇ ਦੱਸਿਆ ਹੀ ਹੈ ਕਿ ਮਨ ਪਸੰਦੀਦਾ ਸ਼ਹਿਰ। ਚੰਡੀਗੜ੍ਹ ਦੀ ਵੀ ਕਲਾਸ ਆਫ ਪੀਪਲ ਨੇ, ਬਹੁਤ ਸਾਰੀਆਂ ਜਿਹੜੀਆਂ ਕਲਾਸਿਸ ਨੇ ਉਹ ਇੱਥੇ ਰਹਿੰਦੀਆਂ ਨੇ ਤੇ sector to sector, area to area classes ਜਿਹੜੀਆਂ ਨੇ ਉਹ ਇੱਕ ਸਿਰੇ ਤੋਂ ਦੂਜੇ ਸਿਰੇ ਤੱਕ ਆਪਾਂ ਨੂੰ ਪਤਾ ਲੱਗਦਾ ਕਿ ਬਦਲਦੀਆਂ ਨੇ। ਸੋ ਆਪਾਂ ਇਧਰੋਂ ਖਰੜ ਤੋਂ ਆ ਜਾਈਏ ਜਾਂ ਜ਼ੀਰਕਪੁਰ ਏਅਰਪੋਰਟ ਰੋਡ ਹੁਣ ਹੋ ਗਈ ਜਾਂ ਨਇਆ ਗਾਉਂ ਸਾਈਡ, ਇਹ ਸਾਰੇ ਪਾਸੇ ਨਾ ਅੱਡ ਅੱਡ ਕਲਾਸਿਸ ਦੇ ਡਿਵਾਈਡਡ ਨੇ। ਜਿਵੇਂ ਕਿ ਕੁਛ ਤਾਂ ਵੈਸੇ ਜਿਹੜੇ ਆਮ ਆਪਾਂ ਪਿੰਡਾਂ ਸ਼ਹਿਰਾਂ 'ਚ ਚੰਡੀਗੜ੍ਹ ਵਾਲੇ ਵੱਜਣ ਲੱਗ ਗਏ, ਜਿਹੜੇ ਕਿ ਖਰੜ ਜਾਂ ਮੋਹਾਲੀ ਦੇ ਕੁਛ ਨਵੇਂ ਬਣੇ ਏਰੀਆਜ਼ ਦੇ ਵਿੱਚ ਰਹਿੰਦੇ ਨੇ। ਮੈਂ ਕਿਸੇ ਨੂੰ ਵੀ ਅਨੋਏ ਨਹੀਂ ਕਰਨਾ ਚਾਹੁੰਦਾ, ਸਾਰੇ ਹੀ, ਪਰ ਇਹ ਮੈਂ ਦੱਸ ਰਿਹਾ ਕਿ ਚੰਡੀਗੜ੍ਹ ਇਸ ਵੇਲੇ ਜਿਹੜਾ ਜੀਓਗ੍ਰਾਫੀ ਆ ਉਹਦੇ 'ਚ ਕਿਵੇਂ ਕਿਵੇਂ ਲੋਕ ਵਸੇ ਹੋਏ ਨੇ। ਸੋ ਉਹ ਖਰੜ ਮੋਹਾਲੀ ਵਾਲੇ ਜਿਹੜੇ ਆ ਉਹ ਪਿੰਡਾਂ 'ਚ ਜਾਂ ਆਪਣੇ ਇਲਾਕਿਆਂ ਦੇ ਵਿੱਚ ਕਿ ਉਹ ਚੰਡੀਗੜ੍ਹ ਰਹਿੰਦਾ, ਉਹ ਕਲਾਸ ਆ ਗਈ। ਉਹਦੇ ਤੋਂ ਬਾਅਦ ਪ੍ਰੋਪਰ ਮੋਹਾਲੀ, ਜਿਹੜਾ ਸਾਹਿਬਜ਼ਾਦਾ SAS ਨਗਰ ਕਹਿ ਦਿੰਦੇ ਆ, ਪਰ ਮੋਹਾਲੀ ਪੁਰਾਣਾ ਨਾਂ ਆ, ਮੋਹਾਲੀ ਵਾਲੇ ਆ ਗਏ। ਉਹ ਵੀ ਆਮ ਪਿੰਡਾਂ 'ਚ ਜਾਂ ਦੂਜੇ ਸ਼ਹਿਰਾਂ ਦੇ ਵਿੱਚ ਉਹਨਾਂ ਨੂੰ ਵੀ ਚੰਡੀਗੜ੍ਹ ਵਾਲੇ ਕਿਹਾ ਜਾਂਦਾ। ਫਿਰ ਆ ਜਾਂਦੀ ਡਿਵਾਈਡਿੰਗ ਰੋਡ ਤੋਂ ਜਦੋਂ ਅੰਦਰ ਵੜਦੇ ਆ, 44 ਸੈਕਟਰ ਹੋ ਗਿਆ, 43 ਹੋ ਗਿਆ, ਇਹ ਸਾਰੇ ਸੈਕਟਰਸ ਜਿਹੜੀ ਡਿਵਾਈਡਿੰਗ ਰੋਡ ਦੇ ਨਾਲ ਨਾਲ ਲੱਗਦੇ ਆ। ਇੱਥੇ ਮੋਸਟਲੀ ਮਿਡਲ ਕਲਾਸ ਤੇ ਪਲੱਸ ਵਿਜ਼ਿਟਿੰਗ ਚੰਡੀਗੜ੍ਹੀਅਨਸ, ਸਾਡੇ ਵਰਗੇ ਵੀ ਵਿਜ਼ਿਟਿੰਗ ਹੀ ਨੇ, ਜ਼ਿਆਦਾ ਅੰਮ੍ਰਿਤਸਰ ਰਹਿੰਦੇ ਆ। ਇੱਥੇ ਸਾਡੇ ਵਰਗਿਆਂ ਦੇ ਘਰ ਨੇ ਜਿਨ੍ਹਾਂ ਕਦੀ ਕਦੀ ਆਉਣਾ, ਕਦੀ ਕਦੀ ਜਾਣਾ। MIG, HIG flat, MIG ਮਤਲਬ ਮਿਡਲ ਇਨਕਮ ਗਰੁੱਪ, HIG ਮਤਲਬ ਹਾਇਰ ਇਨਕਮ ਗਰੁੱਪ, ਉਹ ਫਲੈਟਸ ਨੇ, ਛੋਟੇ ਪਲਾਟਸ ਨੇ। ਸੋ ਇਹ ਕਲਾਸ ਆ ਗਈ ਸਰਵਿਸ ਸੈਕਟਰ ਵਾਲੀ, ਨੌਕਰੀਆਂ ਵਾਲੀ, ਤੇ ਇੱਕ ਜਿਹੜੇ ਕਦੀ ਕਦੀ ਜਿਨ੍ਹਾਂ ਨੇ ਹੌਲੀਡੇ ਹਾਊਸ ਕਹਿ ਲਓ ਜਾਂ ਜਿਨ੍ਹਾਂ ਨੇ ਕਦੀ ਕੋਈ ਸਰਕਾਰੀ ਦਰਬਾਰੇ ਕੰਮ ਪਿਆ ਆ ਕੇ ਰਹਿਣਾ ਜਾਂ ਹਾਈ ਕੋਰਟ ਕੋਈ ਕੇਸ ਲੱਗਿਆ ਤੇ ਆ ਕੇ ਰਹਿਣਾ। ਉਹਦੇ ਤੋਂ ਅੱਗੇ ਆਪਾਂ 43 ਵਾਲੀ ਜਾਂ 44 ਵਾਲੀ ਜਾਂ ਇਹ ਜਿਹੜੀ ਲਾਸਟ ਲਾਈਨ ਹੈ ਇਹਨੂੰ ਟੱਪ ਕੇ ਅੱਗੇ ਚਲੇ ਜਾਈਏ, 35, 36 ਸੈਕਟਰ, 37, ਇਹ ਸਾਰੇ ਜਿਹੜੇ ਸੈਕਟਰ ਨੇ, 39 ਚ ਤਾਂ ਚਲੋ ਸਰਕਾਰੀ ਆ ਗਈਆਂ। ਇਹ ਆ ਗਈ ਜੀ ਥੋੜ੍ਹਾ ਜਿਹਾ ਉਹਨਾਂ ਤੋਂ ਰਿਚ, ਮਤਲਬ ਪੱਕੇ ਚੰਡੀਗੜ੍ਹ ਰਹਿਣ ਵਾਲੇ, ਵੀ ਜਿਹੜੇ ਚੰਡੀਗੜ੍ਹ ਦੇ ਹੀ ਵਸਨੀਕ ਨੇ। ਇਹ ਪ੍ਰੋਪਰ ਮਿਡਲ ਕਲਾਸ, ਕੁਛ ਵਿੱਚ ਬਿਜ਼ਨਸਮੈਨ ਨੇ ਜਿਵੇਂ ਦੁਕਾਨਦਾਰ, ਤੇ ਮਤਲਬ ਜਿੰਨੀਆਂ ਵੀ ਦੁਕਾਨਾਂ ਦੀਆਂ ਕੈਟੇਗਰੀ, ਅੱਗੇ ਇਲੈਕਟ੍ਰੋਨਿਕਸ ਦੀਆਂ, ਦੂਜੀਆਂ ਤੀਜੀਆਂ, ਜਿੰਨਾ ਵੀ ਟ੍ਰੇਡ ਅਫੇਅਰ ਆ, ਉਹ ਸਾਰਾ ਇਹਨਾਂ ਸੈਕਟਰਸ ਦੇ ਵਿੱਚ ਰਹਿੰਦਾ ਹੈ, ਵਪਾਰੀ ਜਿਹੜਾ ਤਬਕਾ ਕਹਿ ਲਈਏ। ਉਹਦੇ ਤੋਂ ਹੋਰ ਅੱਗੇ ਆਪਾਂ ਚੱਲ ਪਈਏ ਤੇ ਫਿਰ ਉਹ 18, 20, 16, ਇਹ ਸਾਰੇ ਸੈਕਟਰ ਆ ਗਏ। ਇਹਦੇ 'ਚ ਆ ਗਏ ਜੀ ਅਫਸਰਸ਼ਾਹੀ, ਜਾਂ ਆਪਾਂ ਇਹ ਕਹਿ ਲਈਏ ਕਿ ਪੁਰਾਣੇ ਜਿਹੜੇ 17 ਵੀ ਵਿੱਚ ਆ ਗਿਆ, 21 ਸੈਕਟਰ ਆ ਗਿਆ, ਕੁਝ ਰਿਟਾਇਰਡ ਲੋਕ, ਰਿਟਾਇਰਡ ਅਫਸਰ, ਚਾਹੇ ਉਹ ਫੌਜ ਦੇ ਨੇ ਚਾਹੇ ਦੂਜੇ, ਤੇ ਪਲੱਸ ਜਿਹੜੇ ਬਿਜ਼ਨਸਮੈਨ ਥੋੜੇ ਦੂਜਿਆਂ ਨਾਲੋਂ ਅਪਰ ਗ੍ਰੇਡ 'ਚ ਆ ਜਾਂਦੇ ਨੇ ਜਾਂ ਅਪਰ ਇਨਕਮ ਦੇ ਵਿੱਚ ਆ ਜਾਂਦੇ ਨੇ, ਉਹ ਵੀ ਇਹਨਾਂ ਸੈਕਟਰਸ ਦੇ ਵਿੱਚ ਜ਼ਿਆਦਾ ਰਹੇ। ਰਿਟਾਇਰਡ ਜੱਜਸ ਬਹੁਤ ਨੇ 18, 21, 17, ਇਹ 22, ਇਹ ਸਾਰੀ ਇਹ ਥੋੜੀ ਜੀ ਉਹ ਤੋਂ ਵੀ ਕਲਾਸ ਅੱਪਰ ਆ ਜਾਂਦੀ ਹੈ। ਕਿਵੇਂ ਕਿਵੇਂ ਵੇਖੋ ਕਲਾਸ ਸੈਕਟਰ ਉਧਰੋਂ ਆਪਾਂ ਤੁਰਦੇ ਕਿਵੇਂ ਕਿਵੇਂ ਵੱਧਦਾ ਜਾਂਦਾ। 17 ਜਿਹੜਾ ਮੋਸਟਲੀ 17 ਤੋਂ ਅੱਗੇ ਫਿਰ 17 ਸਰਕਾਰੀ ਕੰਮ ਬਹੁਤ ਨੇ ਜਾਂ ਇੱਕ ਮਸ਼ਹੂਰ ਪੁਰਾਣਾ ਬਾਜ਼ਾਰ ਹੈ। ਉਹਦੇ ਤੋਂ ਬਾਅਦ ਚ ਆਪਾਂ ਜੇ ਮੱਧਿਆ ਮਾਰਗ ਤੇ ਹੀ ਚਲੇ ਜਾਈਏ ਤੇ ਇੱਧਰ ਤਾਂ ਯੂਨੀਵਰਸਿਟੀ PGI ਆ ਗਿਆ, ਤੇ ਇੱਧਰ ਆ ਗਈ ਜੀ ਜਿਹੜੀ ਹੁਣ ਪ੍ਰੋਪਰ ਅਪਰ ਕਲਾਸਿਸ ਦੇ ਵਿੱਚ ਆਪਾਂ ਜਾਣਾ ਸ਼ੁਰੂ ਕਰ ਦਿੱਤਾ। ਸੋ 15 ਸੈਕਟਰ ਆ ਗਿਆ ਜੀ, ਉਹਦੇ 'ਚ ਵਕੀਲ ਸਾਹਿਬਾਨ ਬਹੁਤ ਨੇ ਸਾਡੇ। ਇਹਦੇ ਨਾਲ ਨਾਲ ਜਿਵੇਂ ਇਹ ਪ੍ਰੋਫੈਸ਼ਨਲਸ ਦਾ ਥੋੜਾ ਇਲਾਕਾ ਆ, ਡਾਕਟਰ ਆ ਗਏ, 10 ਸੈਕਟਰ ਇਹਨਾਂ 'ਚ। ਫਿਰ ਉਹ 15 ਤੋਂ ਅੱਗੇ ਜਿਹੜੀ ਲਾਈਨ ਹੈ ਉਹ ਫਿਰ ਆਪਾਂ ਕਹਿ ਲਈਏ ਕਿ ਸਭ ਤੋਂ ਅਪਰ ਕਲਾਸ ਵਾਲੀ ਸ਼ੁਰੂ ਹੋ ਜਾਂਦੀ ਹੈ। ਉਹਦੇ 'ਚ ਵੀ ਅੱਗੇ ਦੋ ਆ ਗਈਆਂ, ਇੱਕ ਤਾਂ 8, 9, 10 ਵਾਲੀ, ਉਹ 7 ਤਾਂ ਪਰੇ ਚਲੇ ਗਿਆ, 7 ਤੇ ਜਾ ਕੇ ਉਹ ਖਤਮ ਹੋ ਜਾਂਦੀ ਹੈ ਰਿਹਾਇਸ਼ੀ ਜਾਂ ਕਹਿ ਲਈਏ ਆਪਾਂ ਕਿ ਉਹ ਥੋੜਾ ਕਮਰਸ਼ੀਅਲ ਸੈਕਟਰ ਹੈ। 28, 28 ਇਹ ਸਾਰੇ ਕਮਰਸ਼ੀਅਲ ਨੇ। ਫਿਰ ਉਹ ਜਿਹੜੀ 8, 9, 10, 11 ਵਾਲੀ ਲਾਈਨ ਹੈ, ਇੱਧਰ ਤਾਂ ਚਲੋ PGI ਆ ਗਿਆ, ਯੂਨੀਵਰਸਿਟੀ ਆ ਗਈ, ਉਹਦੇ 'ਚ ਪੁਰਾਣੇ ਪ੍ਰੋਫੈਸਰਸ, ਪੁਰਾਣੇ ਆਫੀਸਰ ਜਾਂ ਉਹ ਲੋਕ ਨੇ ਮੋਸਟਲੀ ਇਹਨਾਂ ਸੈਕਟਰਸ ਦੇ ਵਿੱਚ ਜਿਹੜੇ ਕੈਰੋਂ ਸਾਹਿਬ ਦੇ ਕਾਲ ਤੋਂ ਉੱਥੇ ਆ ਕੇ ਬੈਠੇ chandigarh ਦੇ ਵਿੱਚ, ਉਹਨਾਂ ਸੈਕਟਰਸ ਦੇ ਵਿੱਚ ਉਦੋਂ ਦੀਆਂ ਪੁਰਾਣੀਆਂ ਕੋਠੀਆਂ ਬਹੁਤ ਨੇ। ਫਿਰ ਕੁਛ ਹੁਣ ਪਿਛਲੇ 10 ਕੁ ਸਾਲਾਂ ਤੋਂ ਜਿਵੇਂ ਜਿਵੇਂ ਪ੍ਰਾਪਰਟੀ 'ਚ ਉਛਾਲ ਆਇਆ ਜਿਹੜੀ ਨੇੜੇ ਨੇੜੇ, ਉਹ ਜਿਹੜੇ ਰੀਅਲ ਐਸਟੇਟ ਵਾਲੇ ਬਿਜ਼ਨਸਮੈਨ ਸੀਗੇ ਉਹ ਇਹਨਾਂ ਸੈਕਟਰਸ ਦੇ ਵਿੱਚ ਆ ਗਏ ਕਾਫੀ। ਪਲੱਸ ਜਿਨ੍ਹਾਂ ਦੀਆਂ ਬਹੁਤ ਰੈਂਟਲ ਪ੍ਰਾਪਰਟੀਆਂ ਨੇ ਜਾਂ ਪੁਰਾਣੇ, ਮਤਲਬ ਪੁਰਾਣੇ ਚੰਡੀਗੜ੍ਹੀਆਂ ਦੇ ਇਹ ਸੈਕਟਰ ਨੇ, ਇਹ ਕਲਾਸ ਅਪਰ ਕਲਾਸ ਹੈ, ਅਮੀਰ ਕਲਾਸ ਹੈ ਮੋਸਟਲੀ, ਜਿਨ੍ਹਾਂ ਦੇ ਆਟੋਮੇਟਿਡ ਬਿਜ਼ਨਸ ਨੇ ਜਾਂ ਕੋਈ ਵੱਡੀਆਂ ਪੋਸਟ ਤੋਂ ਕੁਝ ਰਿਟਾਇਰ ਹੋਏ ਨੇ, ਕੁਝ ਹੈਗੇ ਨੇ, ਉਹ ਲੋਕ ਬੈਠੇ ਨੇ। ਫਿਰ ਇਹਦੇ ਤੋਂ ਉੱਪਰ ਸਭ ਤੋਂ ਜਿਹੜੀ ਟੌਪ ਕਲਾਸ ਆ ਜਾਂਦੀ ਉਹ ਹੈਗੀ ਰਾਜ ਕਰਨ ਵਾਲੀ ਕਲਾਸ। ਇਹ ਇੱਕ ਸੈਕਟਰ ਤੋਂ ਪਰੇ ਸੈਕਟਰੀਏਟ ਹਾਈ ਕੋਰਟ ਤੋਂ ਜਿਹੜਾ 3, 4, 5 ਸੈਕਟਰ ਹੈ, ਇਹ ਸਾਰੀ ਜਿਹੜੀ ਹੈ ਇੱਥੇ ਕਰੀਮ ਬੈਠੀ ਹੋਈ। ਇੱਥੇ ਉਹ ਲੋਕ ਬੈਠੇ ਨੇ ਜਿਨ੍ਹਾਂ ਨੇ ਪੁਰਾਣੇ ਬੰਗਲੇ 3-3, 2-2, 3-3 ਕਿੱਲਿਆਂ ਦੇ, ਜਦੋਂ ਕੈਰੋਂ ਸਾਹਿਬ ਨੇ ਚੰਡੀਗੜ੍ਹ ਕਿਤੇ ਬਣਾਇਆ ਜਾਂ ਉਲੀਕਿਆ, ਉਦੋਂ ਤੋਂ ਬੈਠੇ ਹੋਏ ਨੇ। ਕੁਝ ਟੌਪ ਪੋਲੀਟੀਸ਼ੀਅਨਸ ਬਾਅਦ ਚੋਂ ਆ ਗਏ, ਕੁਝ ਜਿਹੜੇ ਟਾਈਕੂਨਸ ਬਣ ਗਏ ਰੀਅਲ ਐਸਟੇਟ ਦੇ, ਚਾਹੇ ਇਹ 8, 9, 10 ਸੈਕਟਰ, 15 ਸੈਕਟਰ, ਇਹ ਮੈਂ ਤੁਹਾਨੂੰ ਦੱਸਤਾ ਕਿ ਪ੍ਰੋਫੈਸ਼ਨਲ, ਜਿਵੇਂ ਸਾਡੇ ਬਹੁਤ ਵੱਡੇ ਕੋਈ ਅਮੀਰ ਵਕੀਲ ਨੇ, ਉਹ ਇਹਨਾਂ ਸੈਕਟਰਸ ਦੇ ਵਿੱਚ। ਤੇ ਜਿਹੜੀ ਉਹਨਾਂ ਤੋਂ ਵੀ ਅਪਰ ਕਲਾਸ ਆ ਗਈ ਵਕੀਲਾਂ ਦੀ ਜਾਂ ਡਾਕਟਰਸ ਦੀ, ਉਹ ਫਿਰ ਇਹਨਾਂ 4 ਸੈਕਟਰ, 5 ਸੈਕਟਰ, ਇਹਨਾਂ ਦੇ ਵਿੱਚ ਪੋਲੀਟੀਸ਼ੀਅਨਸ ਮੋਸਟਲੀ ਜਾਂ ਹਾਈ ਕੋਰਟ ਦੇ ਜੱਜ, ਸੁਪਰੀਮ ਕੋਰਟ ਦੇ ਜੱਜ ਜਾਂ ਸੁਪਰੀਮ ਕੋਰਟ ਦੇ, ਹਾਈ ਕੋਰਟ ਦੇ ਵਕੀਲ ਜਿਹੜੇ ਨੇ, ਉਹ ਇਹਨਾਂ ਸੈਕਟਰਸ ਨੇ, ਜਿਹੜੇ ਵੀ ਇਹ ਮਤਲਬ ਸਿੰਗਲ ਡਿਜਿਟ ਸੈਕਟਰਸ ਨੇ ਉਹਨਾਂ ਦੇ ਵਿੱਚ। ਇਹ ਕਲਾਸ ਟੋਟਲੀ ਕਰੀਮ ਹੈ ਜੀ। ਇਹ ਚੰਡੀਗੜ੍ਹ ਛੱਡੋ, ਇਹ ਪੰਜਾਬ, ਹਰਿਆਣੇ ਤੇ ਰਾਜ ਕਰਨ ਵਾਲੀ ਕਲਾਸ ਹੈ। ਇੱਕ ਦੋ ਤਾਂ ਚਲੋ ਟੋਟਲ ਸਰਕਾਰੀ ਹੋ ਗਏ, ਵੀ 3, 4, 5 ਤੋਂ ਲੈ ਕੇ 10 ਸੈਕਟਰ ਤੱਕ ਟੋਟਲੀ ਇਹ ਰਾਜ ਕਰਨ ਵਾਲੀ ਕਲਾਸ ਆ ਗਈ। So this is how Chandigarh is. Thank you, thank you, thank you. <laughs> ਚੱਲ ਓਕੇ। ਇਹ ਐਵੇਂ ਚੰਡੀਗੜ੍ਹ ਜਿਹੜਾ ਆ, ਇਹ ਡਿਵਾਈਡ ਹੋਇਆ ਜੀ ਕਈ ਕਲਾਸਾਂ ਦੇ ਵਿੱਚ। ਸੋ ਇਹ ਦੱਸਣ ਦਾ ਕੋਈ ਮੇਰਾ ਇੱਕ ਹਾਇਰਾਰਕੀ ਜਾਂ ਕਿਸੇ ਨੂੰ ਨੀਵਾਂ ਜਾਂ ਉੱਚਾ ਨਹੀਂ, ਪਰ ਮੈਂ ਇੱਕ ਗੱਲ ਕਹਿ ਦਿੰਦਾ ਤੁਹਾਨੂੰ ਕਿ ਜਿਹੜਾ 44 ਸੈਕਟਰ ਬੈਠਾ ਹੈ, ਉਹ ਆਪ ਦੇ ਲਾਈਫ ਟਾਈਮ ਦੇ ਵਿੱਚ ਉਹਦੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਅਗਲੇ ਸੈਕਟਰ 'ਚ 18, 16, 15, 21 ਜਾਂ ਆਪ ਤੋਂ ਮਤਲਬ ਤਰੱਕੀ ਕਰਾਂ। ਮੈਂ ਬਹੁਤ ਦੇਖੇ, ਮੇਰੇ ਆਪਣੇ ਸਰਕਾਰੀ ਆਫੀਸਰ ਰਹੇ ਨੇ, ਤਾਇਆ ਜੀ ਨੇ ਸਾਡੇ, and he was retired AGM from Bank of Maharashtra. ਉਹਨਾਂ ਨੇ ਪਹਿਲਾਂ ਸਿਰਫ ਚੰਡੀਗੜ੍ਹ ਆਉਂਦੇ ਜਾਂਦੇ ਸੀ, 44 'ਚ ਛੋਟਾ ਫਲੈਟ ਰੱਖਿਆ ਸੀ। ਜਦੋਂ ਰਿਟਾਇਰ ਹੋ ਗਏ, ਉਹਨਾਂ ਨੇ ਫਿਰ ਵੱਡਾ ਘਰ ਲੈ ਲਿਆ ਉਹ ਤੋਂ ਅਗਲੇ ਸੈਕਟਰ ਦੇ ਵਿੱਚ। So this is how the places change in Chandigarh. ਪਰ ਜਿਹੜੇ ਡਿਵਾਈਡਿੰਗ ਰੋਡ ਤੋਂ ਅੰਦਰ, 44 ਤੋਂ ਅੰਦਰ ਨੇ, ਉਹ ਲੋਕ ਜਿਹੜੇ ਨੇ ਪ੍ਰੋਪਰ ਚੰਡੀਗੜ੍ਹ ਵਾਲੇ ਹੀ ਵਾ। ਚੰਡੀਗੜ੍ਹ ਦੇ ਵਿੱਚ ਅੱਡ ਸਹੂਲਤਾਂ ਨੇ, ਮੋਹਾਲੀ, ਖਰੜ, ਇਹ ਸਾਰੀਆਂ ਜਿਹੜੀਆਂ ਚੰਡੀਗੜ੍ਹ ਵਾਲੀਆਂ ਸਹੂਲਤਾਂ ਇੱਥੇ ਨਹੀਂ ਆ ਸਕਦੀਆਂ। So this is how Chandigarh is divided. ਸੋ ਮੈਂ ਇਹ ਵੀਡੀਓ ਬਣਾਉਣ ਦਾ ਖਾਸ ਇੱਕ ਕਾਰਨ ਸੀਗਾ ਕਿ ਹਮੇਸ਼ਾ ਤਰੱਕੀ ਬਾਰੇ ਸੋਚੋ, ਛੋਟੇ ਸ਼ਹਿਰ ਤੋਂ ਵੱਡੇ ਸ਼ਹਿਰ ਵਿੱਚ ਜਾਣ ਦਾ ਸੋਚੋ। ਛੋਟੇ ਸੈਕਟਰ ਜਾਂ ਇੱਕ ਜਿਸ ਸੈਕਟਰ 'ਚ ਮਿਡਲ ਕਲਾਸ ਜਾਂ ਸਰਵਿਸ ਕਲਾਸ ਲੋਕ ਰਹਿੰਦੇ ਨੇ, ਉਸ ਕਲਾਸ ਤੋਂ ਜਿਹੜਾ ਆ ਅੱਗੇ ਵੱਡੀ ਕਲਾਸ ਦੇ ਵਿੱਚ, ਵੱਡੇ ਲੋਕਾਂ ਦੇ ਵਿੱਚ ਬਹਿਣਾ ਜਾਂ ਤਰੱਕੀ ਕਰਕੇ ਉਹਨਾਂ ਦੇ ਵਿੱਚ ਜਾਣ ਦਾ ਜਿਹੜਾ ਉਹ ਟੀਚਾ ਰੱਖੋ। ਸੋ ਇਹ ਬਹੁਤ ਜ਼ਰੂਰੀ ਹੈ, ਇਹ ਜਿਹੜਾ ਡਿਵਾਈਡ ਹੋਣਾ ਕਲਾਸਿਸ ਦੇ ਵਿੱਚ ਜਾਂ ਏਰੀਆਜ਼, ਆਪਣੇ ਸਾਰੇ ਸ਼ਹਿਰਾਂ 'ਚ ਹੀ ਨੇ, ਪੌਸ਼ ਏਰੀਆਜ਼ ਨੇ, ਮਾੜੇ ਏਰੀਆਜ਼ ਨੇ। ਸੋ ਇੱਕ ਨਾਰਮਲ ਜਾਂ ਮਿਡਲ ਕਲਾਸ ਏਰੀਏ ਤੋਂ ਤੁਹਾਡਾ ਟੀਚਾ ਹੋਣਾ ਚਾਹੀਦਾ ਕਿ ਅਸੀਂ ਅਪਰ ਕਲਾਸ ਦੇ ਵਿੱਚ ਜਾਣਾ ਹੈ। ਸੋ ਧੰਨਵਾਦ ਜੀ ਵੇਖਣ ਲਈ। ਸੰਤ ਸਿੰਘ ਵੱਲੋਂ ਵੀ ਬਾਏ ਬਾਏ ਸਾਰਿਆਂ ਨੂੰ।